ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਗੋਬਿੰਦ ਸਿਮਰ ਹੋਆ ਕਲਿਆਣ। ਮਿਟੀ ਉਪਾਦ ਪਾਇਆ ਸੁਖ ਸਾਚਾ। ਅੰਤਰ ਜਾਮੀ ਸਿਮਰਿਆ ਜਾਣ। ਗੋਬਿੰਦ ਸਿਮਰ ਹੋਆ ਕਲਿਆਣ। ਮਿਟੀ ਉਪਾਦ ਪਾਇਆ ਸੁਖ ਸਾਚਾ। ਅੰਤਰ ਜਾਮੀ ਸਿਮਰਿਆ ਜਾਣ। ਰਹਾਉ।
ਜਿਸ ਕੇ ਜੀਅ ਤਿਨ ਕੀਏ ਸੁਖਾਲੇ। ਭਗਤ ਜਨਾ ਕਉ ਸਾਚਾ ਤਾਣ। ਦਾਸ ਆਪਣੇ ਕੀ ਆਪੇ ਰਾਖੀ। ਭੈ ਭੰਜਨ ਊਪਰ ਕਰਤੇ ਮਾਣ। ਭਈ ਮਿੱਤਰਾਈ ਮਿਟੀ ਬੁਰਾਈ। ਦ੍ਰਿਸ਼ਟ ਦੂਤ ਹਰ ਕਾਢ ਛਾਣ। ਸੂਖ ਸਹਿਜ ਆਨੰਦ ਘਨੇਰੇ। ਨਾਨਕ ਜੀਵੈ ਹਰ ਗੁਣ ਹੈ ਵਖਾਣ। ਭਈ ਮਿੱਤਰਾਈ ਮਿਟੀ ਬੁਰਾਈ। ਦ੍ਰਿਸ਼ਟ ਦੂਤ ਹਰ ਕਾਢ ਛਾਣ। ਸੂਖ ਸਹਿਜ ਆਨੰਦ ਘਨੇਰੇ। ਨਾਨਕ ਜੀਵੈ ਹਰ ਗੁਣ ਹੈ ਵਖਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਗੋਬਿੰਦ ਸਿਮਰ ਹੋਆ ਕਲਿਆਣ, ਮਿਟੀ ਉਪਾਦ ਭਇਆ ਸੁਖ ਸਾਚਾ, ਅੰਤਰ ਜਾਮੀ ਸਿਮਰਿਆ ਜਾਣ।